ਇੰਡੀਆ ਤੇ ਪਾਕਿਸਤਾਨ ਦੀ ਲੜਾਈ ਜੱਗ ਜ਼ਾਹਰ ਆ। ਹੁਣ ਤੱਕ ਜਦ ਇਹ ਆਜ਼ਾਦ ਹੋਏ ਆ, ਉੱਨੀ ਸੌ ਸੰਤਾਲੀ ਤੋਂ ਬਾਅਦ ਚਾਰ ਲੜਾਈਆਂ ਇੰਡੀਆ ਤੇ ਪਾਕਿਸਤਾਨ ਦੀਆਂ ਹੋ ਚੁੱਕੀਆਂ ਆ। ਉੱਨੀ ਸੌ ਸੰਤਾਲੀ ਵੇਲੇ, ਉੱਨੀ ਸੌ ਪੈਂਹਠ, ਉੱਨੀ ਸੌ ਇਕਹੱਤਰ, ਉੱਨੀ ਸੌ ਨੜਿੰਨਵੇਂ ਕਾਰਗਿਲ ਦੇ ਟਾਈਮ, ਦੋ ਹਜ਼ਾਰ ਉੱਨੀ ਦੇ ਵਿੱਚ ਇਹ ਜਦੋਂ ਪੁਲਵਾਮਾ ਅਟੈਕ ਹੋਇਆ ਸੀਗਾ, ਉਦੋਂ ਇਹ ਸਟ੍ਰਾਈਕ ਕੀਤੀ ਸੀ ਇੰਡੀਆ ਨੇ। ਰੀਸੈਂਟਲੀ ਜਦੋਂ ਪਹਿਲਗਾਮ ਦੇ ਵਿੱਚ ਹੁਣ ਅੱਤਵਾਦੀ ਹਮਲਾ ਹੋਇਆ ਸੀਗਾ, ਉਸ ਤੋਂ ਬਾਅਦ ਜਿਹੜੀ ਅਟੈਕ ਕੀਤਾ ਇੰਡੀਆ ਨੇ, ਸੰਦੂਰ ਆਪਰੇਸ਼ਨ ਕੀਤਾ ਇੰਡੀਆ ਨੇ। ਰੀਸੈਂਟਲੀ ਜਿਹੜਾ ਇੰਡੀਆ ਤੇ ਪਾਕਿਸਤਾਨ ਦਾ ਉਹ ਕਨਫਲਿਕਟ ਸ਼ੁਰੂ ਹੋ ਸਕਦਾ ਹੈ ਇੱਕ ਨਵੀਂ ਜਗ੍ਹਾ ਦੇ ਉੱਤੇ। ਬਿਲਕੁਲ ਤੁਸੀਂ ਸੋਚਿਆ ਹੋਣਾ ਸ਼ਾਇਦ ਇਹ ਜੰਮੂ ਕਸ਼ਮੀਰ ਵੱਲ ਦੀ ਸਾਈਡ ਤੇ ਹੋਊਗਾ ਜਾਂ ਪੰਜਾਬ ਜਾਂ ਇਹ ਰਾਜਸਥਾਨ ਜਾਂ ਲਦਾਖ ਵੱਲ ਦੀ ਸਾਈਡ ਤੇ ਹੋ ਸਕਦਾ ਕਿ ਕੋਈ ਨਵਾਂ ਜਿਹੜਾ ਕਨਫਲਿਕਟ ਆ ਇੰਡੀਆ ਪਾਕਿਸਤਾਨ ਦਾ ਸ਼ੁਰੂ ਹੋ ਸਕਦਾ ਆ। ਪਰ ਜਿਹੜਾ ਇਸ ਵਾਰੀ ਜਿਹੜਾ ਇਹ ਕਨਫਲਿਕਟ ਆ ਇੰਡੀਆ ਤੇ ਪਾਕਿਸਤਾਨ ਦਾ, ਉਹ ਗੁਜਰਾਤ ਵਾਲੇ ਏਰੀਏ ਦੇ ਵਿੱਚ ਸ਼ੁਰੂ ਹੋ ਸਕਦਾ ਆ। ਹਾਂਜੀ, ਬਿਲਕੁਲ ਸਹੀ ਸੁਣਿਆ ਤੁਸੀਂ, ਗੁਜਰਾਤ ਵਾਲੇ ਏਰੀਏ ਦੇ ਵਿੱਚ ਜਿਹੜਾ ਇੰਡੀਆ ਤੇ ਪਾਕਿਸਤਾਨ ਦਾ ਇੱਕ ਨਵਾਂ ਕਨਫਲਿਕਟ ਜਿਹੜਾ ਉੱਭਰ ਕੇ ਸਾਹਮਣੇ ਆ ਰਿਹਾ ਆ। ਇਹ ਕੀ ਆ, ਇਹਦੇ ਤੇ ਪੂਰੀ ਤਰਤੀਬ ਨਾਲ ਗੱਲ ਕਰਦੇ ਆ, ਆਜੋ। U S based think tanks, intelligence councils, ਉਹਨਾਂ ਦਾ ਮੰਨਣਾ ਹੈ ਕਿ ਇੰਡੀਆ ਤੇ ਪਾਕਿਸਤਾਨ ਦੀ ਜਾਂ ਇੰਡੀਆ ਤੇ ਚਾਈਨਾ ਦੀ ਜਿਹੜੀ ਲੜਾਈ ਹੈ, ਇੱਕ ਫੁੱਲ ਫਲੈਜ ਲੜਾਈ ਦੋ ਹਜ਼ਾਰ ਤੀਹ ਤੱਕ ਲੱਗ ਸਕਦੀ ਆ। ਸੋ ਜਿਸ ਤਰ੍ਹਾਂ ਦੀਆਂ ਘਟਨਾਵਾਂ ਹੁਣ ਹੋ ਰਹੀਆਂ ਆ ਤੇ ਜਿਸ ਤਰ੍ਹਾਂ ਦੇ ਹਾਲਾਤ ਹੁਣ ਬਣਦੇ ਜਾ ਰਹੇ ਆ, ਕਿਤੇ ਨਾ ਕਿਤੇ ਉਹਨਾਂ ਦੀਆਂ ਕਈਆਂ ਗੱਲਾਂ ਦੇ ਉੱਤੇ ਵੀ ਲੱਗਦਾ ਹੈ ਕਿ ਕਿਤੇ ਉਹ ਸੱਚ ਨਾ ਹੋ ਜਾਣ। ਇੰਡੀਆ ਦੇ ਰੱਖਿਆ ਮੰਤਰੀ ਰਾਜਨਾਥ ਸਿੰਘ ਨੇ ਰੀਸੈਂਟਲੀ ਇਸ ਕਨਫਲਿਕਟ ਦੇ ਉੱਤੇ ਜਿਹੜਾ ਬਿਆਨ ਦਿੱਤਾ, ਪਹਿਲਾਂ ਅਸੀਂ ਉਹ ਸੁਣ ਲੈਂਦੇ ਹਾਂ ਜੀ।
जिस तरह से हाल में पाकिस्तान की फौज ने sir creek के सटे इलाकों में अपना मिलिट्री इंफ्रास्ट्रक्चर बढ़ाया है, वह उसकी नीयत बताता है। अगर sir creek इलाके में पाकिस्तान की ओर से कोई भी हिमाकत की गई तो उसे ऐसा करारा जवाब मिलेगा कि इतिहास और भूगोल दोनों बदल जाएंगे। मेरे साथियों, पाकिस्तान को याद रखना चाहिए कि कराची का एक रास्ता क्रीक से ही होकर गुजरता है।
ਇਹਨਾਂ ਨੇ ਸਿੱਧੀ ਸਿੱਧੀ ਧਮਕੀ ਦਿੱਤੀ ਹੈ ਪਾਕਿਸਤਾਨ ਨੂੰ ਕਿ ਜੇਕਰ ਤੁਸੀਂ ਇਹ sir creek ਦੇ ਉੱਤੇ ਜਿਹੜਾ ਆਪਣਾ ਮਿਲਟਰੀ ਬੁਨਿਆਦੀ ਢਾਂਚੇ ਤੁਸੀਂ ਬਣਾ ਰਹੇ ਆ, ਫੌਜ ਦੇ ਇਨਫਰਾਸਟ੍ਰਕਚਰ ਬਣਾਏ ਜਾ ਰਹੇ ਆ, ਜੇਕਰ ਤੁਸੀਂ ਉਹ ਤੋਂ ਬਾਜ਼ ਨਹੀਂ ਆਏ ਤਾਂ ਇੰਡੀਆ ਵਾਲੇ ਇਹ sir creek ਤੋਂ ਲੈ ਕੇ ਕਰਾਚੀ ਤੱਕ ਜਾ ਕੇ ਤੁਹਾਡਾ ਪੂਰਾ ਹਮਲਾ ਕਰੂਗੇ ਤੇ ਕਰਾਚੀ ਵੀ ਆਪਣੇ ਅੰਡਰ ਲੈਣ ਦੀ ਹਿੰਮਤ ਰੱਖਦੇ ਆ। ਇਸ ਤਰ੍ਹਾਂ ਦਾ ਬਿਆਨ ਜਿਹੜਾ ਇਹ ਰਾਜਨਾਥ ਸਿੰਘ ਨੇ ਸਿੱਧੀ ਸਿੱਧੀ ਧਮਕੀ ਦਿੱਤੀ ਆ। ਇਹ sir creek ਕਿੱਥੇ ਆ, ਉੱਥੇ ਕੀ ਮਸਲਾ, ਉਹ ਜਾਣਦੇ ਆ। ਇਹ ਇੰਡੀਆ ਦਾ ਮੈਪ ਆ ਗਿਆ, ਇਹ ਪਾਕਿਸਤਾਨ ਆ ਗਿਆ। ਇਹ ਜਿਹੜਾ ਵੀ ਬਾਰਡਰ ਪਾਕਿਸਤਾਨ ਤੇ ਇੰਡੀਆ ਦਾ ਲੱਗਦਾ ਆ, ਇਹ ਜੰਮੂ ਕਸ਼ਮੀਰ ਤੋਂ ਹੋ ਗਿਆ, ਪੰਜਾਬ ਤੋਂ ਹੋ ਗਿਆ, ਰਾਜਸਥਾਨ ਤੋਂ ਹੋ ਗਿਆ, ਇਹ ਗੁਜਰਾਤ ਨਾਲ ਜਿਹੜਾ ਬਾਰਡਰ ਲੱਗਦਾ ਤੇ ਗੁਜਰਾਤ ਨਾਲ ਜਿਹੜਾ ਬਾਰਡਰ ਲੱਗਦਾ ਆ ਪਾਕਿਸਤਾਨ ਦਾ, ਇਹ ਵਾਲੇ ਏਰੀਏ ਦੇ ਵਿੱਚ ਹੀ ਇਹ ਸਾਰਾ ਕਨਫਲਿਕਟ ਹੋ ਰਿਹਾ ਆ। ਥੋੜਾ ਹੋਰ ਬਰੀਕੀ ਨਾਲ ਆਪਾਂ ਸਮਝ ਲੈਂਦੇ ਆ। ਇਹ ਗੁਜਰਾਤ ਵਾਲਾ ਏਰੀਆ ਹੋ ਗਿਆ, ਉਹ ਚੁੰਝ ਜਿਹੀ ਤੁਹਾਨੂੰ ਮੈਂ ਦਿਖਾਈ ਆ ਜਿਹੜੀ ਹੈ ਨਾ, ਉੱਥੇ ਹੀ ਉੱਥੇ ਹੀ ਇਹ ਵਾਲਾ ਏਰੀਆ ਹੈ ਜੀ sir creek. ਇਹ sir creek area ਆ। ਇੱਥੇ ਜਿਹੜਾ ਕਨਫਲਿਕਟ ਆ ਇੰਡੀਆ ਤੇ ਪਾਕਿਸਤਾਨ ਦਾ, ਜਦ ਇਹ ਮੁਲਕ ਆਜ਼ਾਦ ਹੋਏ ਆ, ਵੱਖ-ਵੱਖ ਹੋਏ ਆ, ਉਦੋਂ ਤੋਂ ਹੀ ਇਹਨਾਂ ਦਾ ਜਾਣੀ ਕਿ ਵਿਵਾਦ ਆ। ਕੀ ਵਿਵਾਦ ਆ? ਇਹ ਜਿਹੜੀ ਲਾਈਨ ਆ, ਇਹ ਟੋਟਲ ਇਹ ਲਗਭਗ ਪਚਾਨਵੇਂ ਛਿਆਨਵੇਂ ਕਿਲੋਮੀਟਰ ਦਾ ਏਰੀਆ ਆ, ਵਿੱਚ ਸਮੁੰਦਰ ਵੀ ਪੈਂਦਾ ਆ, ਵਿੱਚ ਧਰਤੀ ਵੀ ਪੈਂਦੀ ਆ। ਕੀ ਵਿਵਾਦ ਆ? ਆਹ ਜਿਹੜੀ ਗ੍ਰੀਨ ਜਿਹੀ ਲਾਈਨ ਆ, ਹਰੀ ਜਿਹੀ ਲਾਈਨ ਆ ਨਾ, ਇਹ ਗੁਜਰਾਤ ਦੇ ਵਿੱਚ ਤੱਕ ਆਉਂਦੀ ਆ। ਪਾਕਿਸਤਾਨ ਵਾਲੇ ਕਹਿੰਦੇ ਆ ਸਾਡਾ ਇੱਥੋਂ ਤੱਕ ਅਧਿਕਾਰ ਆ, ਮਤਲਬ ਕੀ ਹੈ ਨਾ, ਤੇ ਜਿਹੜੇ ਇੰਡੀਆ ਵਾਲੇ ਆ ਉਹ ਜਿਹੜੀ ਆਹ ਰੈੱਡ ਲਾਈਨ ਆ, ਉਹ ਕਹਿੰਦੇ ਆ ਜੀ ਇੱਥੋਂ ਤੱਕ ਸਾਡਾ ਇੰਡੀਆ ਦਾ ਹੱਕ ਆ। ਯਾਨੀ ਕਿ ਇਹ ਸਾਰਾ ਰੌਲਾ ਆ ਇੱਥੇ ਚੱਲਦਾ ਪਿਆ, ਬਹੁਤ ਚਿਰ ਪਹਿਲਾਂ ਤੋਂ ਹੀ ਚੱਲਦਾ ਪਿਆ। ਹੁਣ ਜਿਹੜੀ ਰੀਸੈਂਟਲੀ ਕੀ ਗੱਲਬਾਤ ਹੋਈ ਆ ਕਿ ਜਿਹੜੇ ਪਾਕਿਸਤਾਨ ਵਾਲੇ ਆ, ਇਹ ਵਾਲੀ ਜਿਹੜੀ ਜਗ੍ਹਾ ਆ ਸਰ ਕ੍ਰੀਕ ਦੀ, ਇੱਥੇ ਆਪੋ ਨੇ ਜਾਣੀ ਕਿ ਮਿਲਟਰੀ ਇੱਕ ਤਰ੍ਹਾਂ ਨਾਲ ਬੁਨਿਆਦੀ ਢਾਂਚੇ ਬਹੁਤ ਤੇਜ਼ੀ ਨਾਲ ਬਣਾ ਰਿਹਾ ਇਹ ਵਾਲੇ ਏਰੀਏ ਦੇ ਉੱਤੇ। ਸੋ ਇੱਥੇ ਹੀ ਹੁਣ ਜਿਹੜੀ ਇਹ ਰਾਜਨਾਥ ਸਿੰਘ ਨੇ ਟਿੱਪਣੀ ਕੀਤੀ ਆ ਕਿ ਜਿਹੜੇ ਵੀ ਤੁਸੀਂ ਇੱਥੇ ਇਹ ਢਾਂਚੇ ਹੁਣ ਬਣਾ ਰਹੇ ਆ, ਬੁਨਿਆਦੀ ਢਾਂਚੇ ਫੌਜ ਦੇ ਪਾਕਿਸਤਾਨ ਵਾਲੇ, ਜੇਕਰ ਤੁਸੀਂ ਇੱਥੋਂ ਕੁਝ ਵੀ ਕਰਨ ਦੀ ਕੋਸ਼ਿਸ਼ ਕੀਤੀ, ਕੋਈ ਇੰਡੀਆ ਤੇ ਮਾੜੀ ਨਿਗਾਹ ਰੱਖੀ, ਤਾਂ ਤੁਹਾਨੂੰ ਜਾਣੀ ਕਿ ਅਸੀਂ ਐਨ ਸਬਕ ਸਿਖਾਵਾਂਗੇ। ਜੇ ਮੈਂ ਦੱਸਦਾ ਤਾਂ ਇਹ ਜਿਹੜਾ ਸਰ ਕ੍ਰੀਕ ਆ, ਇੱਥੋਂ ਜਿਹੜਾ ਇਹ ਦੂਰੀ ਹੈਗੀ ਆ ਇਹ ਕਰਾਚੀ ਦੀ, ਉਹ ਵੀ ਲਗਭਗ ਦੋ ਸੌ ਕਿਲੋਮੀਟਰ ਦਾ ਏਰੀਆ ਆ ਜਿਹੜਾ ਸਰ ਕ੍ਰੀਕ ਤੋਂ ਪੈਂਦਾ ਆ ਇਹ ਕਰਾਚੀ। ਰਾਜਨਾਥ ਸਿੰਘ ਨੇ ਇਹ ਮਤਲਬ ਕਿ ਸਿੱਧੇ ਸਿੱਧੇ ਸ਼ਬਦਾਂ 'ਚ ਕਿਹਾ ਕਿ ਇਹ ਲੱਗ ਹੀ ਆ, ਅਸੀਂ ਸਿੱਧਾ ਕਰਾਚੀ ਤੱਕ ਜਾਵਾਂਗੇ, ਇੰਡੀਅਨ ਨੇਵੀ ਵਗੈਰਾ ਲੈ ਕੇ ਤੁਹਾਡਾ ਇਹ ਕਰਾਚੀ ਵਾਲਾ ਪੋਰਟ ਬੰਦ ਕਰ ਦਿਆਂਗੇ। ਜੇ ਮੈਂ ਦੱਸਾਂ ਤਾਂ ਜੇਕਰ ਪਾਕਿਸਤਾਨ ਦਾ ਜੇ ਕੋਈ ਸਭ ਤੋਂ ਮਹੱਤਵਪੂਰਨ ਸ਼ਹਿਰ ਆ, ਤੁਸੀਂ ਕਹਿਣਾ ਲਾਹੌਰ ਜਾਂ ਇਸਲਾਮਾਬਾਦ ਕਹੋਗੇ, ਨਹੀਂ, ਤਾਂ ਉਹ ਕਰਾਚੀ ਆ। ਬਹੁਤ ਸਾਰਾ ਬਿਜ਼ਨਸ ਜਿਹੜਾ ਆ ਉਹ ਕਰਾਚੀ ਥਰੂ ਹੀ ਹੁੰਦਾ ਹੈ, ਕਰਾਚੀ ਪੋਰਟ ਥਰੂ ਹੁੰਦਾ ਆ। ਬਹੁਤ ਸਾਰੀ ਜਨਸੰਖਿਆ ਪਾਕਿਸਤਾਨ ਦੀ ਇੱਥੇ ਹੀ ਨਿਵਾਸ ਕਰਦੀ ਆ। ਸੋ ਇਸੇ ਲਈ ਹੀ ਇਹਨੂੰ ਟਾਰਗੇਟ ਕੀਤਾ ਇਹ ਆਪਣੇ ਰਾਜਨਾਥ ਸਿੰਘ ਨੇ। ਸੋ ਸਰ ਕ੍ਰੀਕ ਦੇ ਉੱਤੇ ਜੇਕਰ ਕੰਟਰੋਲ ਹੋ ਜਾਂਦਾ ਆ, ਸੋ ਜਿਹੜਾ ਅਰਬ ਸਾਗਰ ਦੇ ਵਿੱਚ ਜਿਹੜੇ ਵੀ ਗੈਸ ਆ ਜਾਂ ਕੋਈ ਆਇਲ ਰਿਜ਼ਰਵ ਆ, ਉਹਨਾਂ ਦੀ ਜੇ ਕੋਈ ਜਾਂਚ ਪਰਖ ਕਰਨ ਦੇ ਵਿੱਚ ਬਹੁਤ ਸੌਖ ਹੋ ਜਾਂਦੀ ਆ। ਜੇ ਦੱਸਿਆ ਵੀ ਜਾ ਰਿਹਾ, ਜਿਹੜੇ ਜੀਓ ਮਤਲਬ ਕਿ ਸਰਵੇ ਕਰਦੇ ਆ, ਉਹਨਾਂ ਦੁਆਰਾ ਦੱਸਿਆ ਜਾ ਰਿਹਾ ਇਹ ਵਾਲੇ ਏਰੀਏ ਵਿੱਚ ਕਾਫੀ ਆਇਲ ਤੇ ਗੈਸ ਰਿਜ਼ਰਵ ਹੋ ਸਕਦੇ ਆ। ਸੋ ਇਸ ਲਈ ਵੀ ਜਿਹੜਾ ਇਹ ਵਾਲਾ ਏਰੀਆ ਆ ਸਾਰਾ, ਇਹਦੇ ਤੇ ਇਹ ਜਿਹੜਾ ਹੁਣ ਕਲੈਸ਼ ਆ ਜਾਂ ਇਹ ਜਿਹੜਾ ਇੱਕ ਦੂਸਰੇ ਦਾ ਧਿਆਨ ਆ, ਚਾਹੇ ਪਾਕਿਸਤਾਨ ਵਾਲੇ ਚਾਹੇ ਇੰਡੀਆ ਵਾਲੇ, ਉਹ ਦੇਖ ਰਹੇ ਆ ਕਿ ਉਹ ਵਾਲਾ ਏਰੀਆ ਕਿਤੇ ਮਤਲਬ ਕਿ ਜ਼ਿਆਦਾ ਨਾ ਕਬਜ਼ਾ ਕਰ ਲੈਣ ਤੇ ਜਾਂ ਪਾਕਿਸਤਾਨ ਵਾਲੇ ਕੁਝ ਅੱਗੇ ਨਾ ਵੱਧ ਜਾਣ। ਸੋ ਦੂਸਰਾ ਸਰ ਕ੍ਰੀਕ ਇਹ ਪੂਰਾ ਅਰਬ ਸਾਗਰ ਦੇ ਵਿੱਚ ਇੱਕ ਤਰ੍ਹਾਂ ਨਾਲ ਪੂਰਾ ਕੰਟਰੋਲ ਮਤਲਬ ਕਿ ਇੱਕ ਤਰ੍ਹਾਂ ਨਾਲ ਵੱਧ ਜਾਂਦਾ ਹੈ, ਜਿਹਦਾ ਵੀ ਇਹਦੇ ਤੇ ਅਧਿਕਾਰ ਹੋਊਗਾ। ਹੁਣ ਜਿੱਦਾਂ ਇਹਨਾਂ ਨੇ ਪਹਿਲਾਂ ਅਟੈਕ ਕੀਤਾ, ਇਹ ਕਿਹੜਾ ਸੰਧੂਰ ਆਪਰੇਸ਼ਨ ਕੀਤਾ ਜਾਂ ਉਸ ਤੋਂ ਪਹਿਲਾਂ ਪੁਲਵਾਮਾ ਹਮਲਾ ਹੋਇਆ ਸੀ, ਉਦੋਂ ਏਅਰ ਸਟ੍ਰਾਈਕ ਕੀਤੀ ਸੀਗੀ। ਕੀ ਇਸ ਤਰ੍ਹਾਂ ਦੇ ਹਮਲੇ ਹੁਣ ਦੁਬਾਰਾ ਇੰਡੀਆ ਪਾਕਿਸਤਾਨ ਦੇ ਵਿੱਚ ਕਰ ਸਕਦਾ ਆ? ਜਿੱਦਾਂ ਇੰਡੀਆ ਕਹਿੰਦਾ ਅਸੀਂ ਤਾਂ ਅੱਤਵਾਦੀ ਗਰੁੱਪਾਂ ਤੇ ਕਰਦੇ ਸੀਗੇ, ਕੀ ਹੁਣ ਜੇਕਰ ਪਾਕਿਸਤਾਨ ਦੇ ਉੱਤੇ ਇਸ ਤਰ੍ਹਾਂ ਦਾ ਹਮਲਾ ਇੰਡੀਆ ਦੁਬਾਰਾ ਕਰੂਗਾ? ਤਾਂ ਮੈਂ ਤੁਹਾਨੂੰ ਦੱਸਾਂ, ਮੈਂ ਰੀਸੈਂਟਲੀ ਇੱਕ ਪੂਰੀ ਰਿਪੋਰਟ ਵੀ ਪੇਸ਼ ਕੀਤੀ ਸੀਗੀ ਕਿ ਪਾਕਿਸਤਾਨ ਤੇ ਸਾਊਦੀ ਅਰਬ ਦਾ ਇੱਕ ਸਮਝੌਤਾ ਹੋ ਚੁੱਕਿਆ ਹੈ। ਕੀ ਸਮਝੌਤਾ ਹੋ ਚੁੱਕਿਆ ਹੈ? ਕਿ ਜੇਕਰ ਕੋਈ ਪਾਕਿਸਤਾਨ ਤੇ ਹਮਲਾ ਕਰੂਗਾ ਤਾਂ ਉਹ ਸਾਊਦੀ ਅਰਬ ਆਪਣੇ ਉੱਤੇ ਹਮਲਾ ਮੰਨੂਗਾ ਤੇ ਇਹ ਦੋ ਹੀ ਮੁਲਕ ਪਾਕਿਸਤਾਨ ਤੇ ਸਾਊਦੀ ਅਰਬ ਮਿਲ ਕੇ ਹੀ ਉਹ ਦੇਸ਼ ਤੇ ਹਮਲਾ ਕਰੂਗੇ।
ਜਿਸ ਤਰ੍ਹਾਂ ਕਿ ਇੰਡੀਆ ਨੇ ਪਾਕਿਸਤਾਨ ਤੇ ਹਮਲਾ ਕੀਤਾ ਤਾਂ ਸਾਊਦੀ ਅਰਬ ਉਹਦੀ ਸਹਾਇਤਾ ਲਈ ਪੂਰੀ ਤਰ੍ਹਾਂ ਆਊਗਾ। ਬੇਸ਼ੱਕ ਸਾਊਦੀ ਅਰਬ ਦੇ ਕੋਲ ਜਿਹੜਾ ਕੋਈ ਐਡਾ ਕੋਈ ਵੱਡਾ ਲਾਮ ਲਸ਼ਕਰ ਕਹਿ ਲਓ ਕਿ ਕੋਈ ਫੌਜਾਂ ਜਾਂ ਕੋਈ ਹੋਰ ਸਾਜੋ ਸਮਾਨ ਜਿਹੜਾ ਜੰਗੀ ਹੈ ਨਹੀਂਗਾ, ਪਰ ਉਹਦੇ ਕੋਲ ਜਿੰਨਾ ਵੀ ਜੰਗੀ ਸਮਾਨ ਹੈਗਾ ਆ, ਉਹ ਜ਼ਿਆਦਾਤਰ ਅਮਰੀਕਾ ਮੇਡ ਆ। ਪਰ ਜੇ ਮੈਂ ਦੱਸਾਂ ਤਾਂ ਜਿੰਨੇ ਵੀ ਮੁਸਲਿਮ ਦੇਸ਼ ਆ ਇਹ ਬਵੰਜਾ ਤਰਵੰਜਾ, ਉਹਨਾਂ ਵਿੱਚੋਂ ਸਭ ਤੋਂ ਜ਼ਿਆਦਾ ਅਮੀਰ ਸਾਊਦੀ ਅਰਬ ਆ। ਸਭ ਤੋਂ ਜ਼ਿਆਦਾ ਪੈਸਾ ਜਿਹੜਾ ਆ ਉਹ ਸਾਊਦੀ ਅਰਬ ਦੇ ਕੋਲ ਆ। ਸੋ ਫਾਈਨੈਂਸ਼ੀਅਲੀ ਉਹ ਪਾਕਿਸਤਾਨ ਦੀ ਬਹੁਤ ਹੈਲਪ ਕਰ ਸਕਦਾ ਆ। ਸੋ ਇਹ ਤਾਂ ਤੁਹਾਨੂੰ ਵੀ ਪਤਾ ਹੀ ਆ, ਜਿਹਦੇ ਕੋਲ ਪੈਸਾ ਹੋਊਗਾ ਉਹ ਦੇਸ਼ ਲੜਾਈ ਦੇ ਵਿੱਚ ਉਨਾ ਹੀ ਲੰਬਾ ਚੱਲ ਸਕਦਾ ਆ। ਸੋ ਇਹ ਦੋ ਦੇਸ਼ਾਂ ਦਾ ਜਿਹੜਾ ਸਮਝੌਤਾ ਹੋਇਆ, ਜਿੱਦਾਂ ਨਾਟੋ ਦੇਸ਼ਾਂ ਵਾਲਾ ਹਿਸਾਬ ਕਿਤਾਬ ਕਿ ਜੇਕਰ ਕੋਈ ਸਾਡੇ ਤੇ ਹਮਲਾ ਕਰੂਗਾ ਤੇ ਅਸੀਂ ਦੋਵੇਂ ਦੇਸ਼ ਰਲ ਕੇ ਉਹਦੇ ਖਿਲਾਫ ਲੜਾਂਗੇ। ਰੀਸੈਂਟਲੀ ਜਿਹੜਾ ਹਮਲਾ ਕੀਤਾ ਸੀ ਇਜ਼ਰਾਈਲ ਨੇ ਕਤਰ ਦੇ ਉੱਤੇ, ਉਹਦੇ ਤੋਂ ਕਾਫੀ ਡਰ ਗਿਆ ਸੀਗਾ। ਇਹ ਜਿਹੜੀ ਡੀਲ ਹੋਈ ਸੀਗੀ ਇਹ ਪਾਕਿਸਤਾਨ ਤੇ ਸਾਊਦੀ ਅਰਬ ਦੀ, ਉਹਦੇ ਵਿੱਚ ਹੁਣ ਦੱਸਿਆ ਜਾ ਰਿਹਾ ਕਿ ਈਰਾਨ ਵੀ ਸ਼ਾਮਲ ਹੋ ਸਕਦਾ ਆ। ਜੇ ਮੈਂ ਦੱਸਾਂ ਤਾਂ ਹੌਲੀ ਹੌਲੀ ਹੋ ਸਕਦਾ ਇਹਦੇ ਵਿੱਚ ਹੋਰ ਜਿਹੜੇ ਮੁਸਲਿਮ ਦੇਸ਼ ਹੈਗੇ ਆ, ਇਹ ਮਿਡਲ ਈਸਟ ਦੇ ਦੇਸ਼ ਹੈਗੇ ਆ, ਉਹ ਵੀ ਇਹਦੇ ਵਿੱਚ ਹੌਲੀ ਹੌਲੀ ਸ਼ਾਮਲ ਹੋ ਸਕਦੇ ਆ। ਜਿੱਦਾਂ ਨਾਟੋ ਦੇਸ਼ਾਂ ਦਾ ਇੱਕ ਬੱਤੀ ਦੇਸ਼ਾਂ ਦਾ ਗਰੁੱਪ ਹੈਗਾ ਆ, ਇਸ ਤਰ੍ਹਾਂ ਦਾ ਇੱਕ ਗਰੁੱਪ ਮਿਡਲ ਈਸਟ ਦੇ ਵਿੱਚ ਬਣ ਸਕਦਾ ਆ ਤੇ ਪਾਕਿਸਤਾਨ ਦੇ ਵਿੱਚ ਤੇ ਪਾਕਿਸਤਾਨ ਦੀ ਲੱਤ ਉਹਦੇ ਵਿੱਚ ਸਭ ਤੋਂ ਉੱਪਰ ਹੋ ਸਕਦੀ ਆ, ਕਿਉਂਕਿ ਜਿੰਨੇ ਵੀ ਮੁਸਲਿਮ ਦੇਸ਼ ਹੈਗੇ ਆ ਇਹ, ਉਹਦੇ ਵਿੱਚ ਜੇ ਕਿਸੇ ਕੋਲ ਪਰਮਾਣੂ ਪਾਵਰ ਆ ਜਾਂ ਪਰਮਾਣੂ ਬੰਬ ਆ, ਉਹ ਪਾਕਿਸਤਾਨ ਆ। ਇਸ ਲਈ ਪਾਕਿਸਤਾਨ ਦੀ ਮਾੜੀ ਜਿਹੀ ਇਹਦੇ ਵਿੱਚ ਪੁੱਛ ਪ੍ਰਤੀਤ ਹੈਗੀ ਆ। ਪਰ ਮੈਨੂੰ ਲੱਗਦਾ ਨਹੀਂਗਾ ਕਿ ਪਾਕਿਸਤਾਨ ਕਦੀ ਅਮਰੀਕਾ ਦੇ ਖਿਲਾਫ ਜਾਊਗਾ। ਸੋ ਇਸ ਡੀਲ ਦੇ ਵਿੱਚ ਈਰਾਨ ਨੂੰ ਜਾਣੀ ਕਿ ਸ਼ਾਮਲ ਕਰੂਗਾ। ਪਰ ਇਹ ਜਿਹੜੀ ਜੀਓ ਪੋਲਿਟਿਕਸ ਇਸ ਵੇਲੇ ਬੜੀ ਗੁੰਝਲਦਾਰ ਬਣਦੀ ਜਾ ਰਹੀ ਆ, ਕੀ ਪਤਾ ਇਹ ਚੀਜ਼ਾਂ ਅੱਗੇ ਹੋ ਸਕਦੀਆਂ ਆ। ਪਰ ਈਰਾਨ ਵਾਲੇ ਇਸ ਵੇਲੇ ਗੱਲਬਾਤ ਕਰ ਰਹੇ ਆ, ਜਾਂ ਹੋਰ ਜਿਹੜੇ ਮੁਸਲਿਮ ਦੇਸ਼ ਹੈਗੇ ਆ ਜਿਹੜੇ ਮਿਡਲ ਈਸਟ ਦੇ ਆ, ਉਹ ਵੀ ਇੱਥੇ ਗੱਲ ਕਰ ਰਹੇ ਆ। ਸੋ ਸਾਰੇ ਮੁਸਲਿਮ ਦੇਸ਼ ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਇਕੱਠੇ ਹੋ ਜਾਣ। ਸੋ ਇਸ ਤਰ੍ਹਾਂ ਦੀਆਂ ਜਿਹੜੀਆਂ ਕਿਆਸ ਅਰਾਈਆਂ ਇੱਕ ਜਿਹੜੇ ਮਾਹੌਲ ਆ ਇਦਾਂ ਦੇ ਬਣਦੇ ਨਜ਼ਰ ਆ ਰਹੇ ਆ। ਸੋ ਹੁਣ ਇੰਡੀਆ ਲਈ ਜਦੋਂ ਵੀ ਕੋਈ ਹਮਲਾ ਕਰਨਾ, ਭਾਵੇਂ ਅੱਤਵਾਦੀ ਇਹ ਟਿਕਾਣਿਆਂ ਤੇ ਹਮਲਾ ਕਰਦੇ ਸੀਗੇ, ਉਹ ਵੀ ਇੱਕ ਤਰ੍ਹਾਂ ਹੁਣ ਇਹ ਸੋਚ ਪਰਖ ਕੇ ਸਾਊਦੀ ਅਰਬ ਨਾਲ ਗੱਲਬਾਤ ਕਰਕੇ ਹੀ ਕਰਨਾ ਪਊਗਾ, ਇੰਨਾ ਸੌਖਾ ਨਹੀਂ ਹੋਊਗਾ। ਇਹ ਜਿਹੜੀ ਡੀਲ ਕੀਤੀ ਆ ਪਾਕਿਸਤਾਨ ਤੇ ਸਾਊਦੀ ਅਰਬ ਨੇ, ਸਾਰੀ ਸਟੋਰੀ ਸੀਗੀ, ਦੱਸਣ ਦੀ ਕੋਸ਼ਿਸ਼ ਕੀਤੀ ਆ। ਫਿਲਹਾਲ ਇਹ ਸਰ ਕਰੀਕ ਵਾਲਾ ਏਰੀਆ ਗੁਜਰਾਤ ਦੇ ਲਾਗੇ ਪੈਂਦਾ, ਇਹਦਾ ਸਾਰਾ ਰੌਲਾ ਨਵਾਂ ਇਸ ਵੇਲੇ ਭਖਿਆ ਹੋਇਆ ਆ। ਇੱਕ ਸੀਮਾਵਾਂ ਨੂੰ ਲੈ ਕੇ ਵੀ ਇੱਥੇ ਪਾਕਿਸਤਾਨ ਦੁਆਰਾ ਜਾਣੀ ਕਿ ਫੌਜੀ ਜਿਹੜਾ ਆ ਇਹ ਬੁਨਿਆਦੀ ਢਾਂਚੇ ਇਨਫਰਾਸਟ੍ਰਕਚਰ ਬਣਾਏ ਜਾ ਰਹੇ ਆ, ਇੱਥੇ ਕੋਈ ਬਿਲਡਿੰਗਾਂ ਬਣਾਈਆਂ ਜਾ ਰਹੀਆਂ, ਜਿਹਦੇ ਨਾਲ ਹੋ ਸਕਦਾ ਕਿ ਇੰਡੀਆ ਨੂੰ ਜਿਹੜਾ ਇੱਕ ਥ੍ਰੈਟ ਲੱਗਾ ਤੇ ਰਾਜਨਾਥ ਸਿੰਘ ਨੇ ਇਹ ਸਾਰਾ ਬਿਆਨ ਦੇ ਕੇ ਚੇਤਾਵਨੀ ਦਿੱਤੀ ਆ। ਸੋ ਇਹ ਪੂਰੀ ਰਿਪੋਰਟ ਸੀਗੀ। ਜੇਕਰ ਵਧੀਆ ਲੱਗਦੀ ਹੁੰਦੀ ਆ ਥੱਲੇ ਕਮੈਂਟ ਕਰਕੇ ਜਰੂਰ ਦੱਸ ਦਿਆ ਕਰੋ, ਜੇਕਰ ਕੁਝ ਕਮੀ ਹੁੰਦੀ ਆ ਤਾਂ ਵੀ ਜਰੂਰ ਦੱਸ ਦਿਆ ਕਰੋ। ਧੰਨਵਾਦ, ਸਤਿ ਸ਼੍ਰੀ ਅਕਾਲ, ਫਿਰ ਮਿਲਾਂਗੇ।